ਸਿੰਘ ਸਾਹਿਬ, ਇੱਕ ਹੋਰ ਅੱਜ ਜਥੇਦਾਰ ਗੜਗੱਜ ਹੋਣਾਂ ਨੇ ਬਿਆਨ ਦਿੱਤਾ। ਉਹ ਕਹਿੰਦੇ ਕਿ ਸੀਐਮ ਨੇ ਤਾਂ ਕਹਿੰਦੇ ਦਾੜ੍ਹੀ ਕੱਟੀ ਹੋਈ ਹੈ, ਕੇਸ ਨਹੀਂ ਰੱਖੇ ਹੋਏ। ਕਹਿੰਦੇ ਉਹ ਫਿਰ ਕਿਵੇਂ ਇਹ ਸਮਾਗਮ ਜਿਹੜੇ ਆ ਮਨਾ ਸਕਦੇ ਆ?
ਦੇਖੋ,
ਕਹਿੰਦੇ ਪਹਿਲਾਂ ਗੁਰੂ ਸਾਹਿਬ ਤੋਂ ਸਿੱਖਿਆ ਲੈਣ, ਕੇਸ ਰੱਖਣ, ਦਾੜ੍ਹੀ ਰੱਖਣ।
ਉਹ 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 ਇੱਕ ਗਾਣਾ ਹੈਗਾ ਨਾ, ਤੂੰ ਨਹੀਂ ਬੋਲਦੀ ਰਕਾਨੇ, ਤੂੰ ਨਹੀਂ ਬੋਲਦੀ, ਤੇਰੇ ਚੋਂ ਤੇਰਾ ਯਾਰ ਬੋਲਦਾ।
ਹੂੰ।
ਅੱਜ ਇਹ ਇਹ ਉਪਦੇਸ਼ ਦਿੰਦਾ ਹੈ ਤੁਹਾਡੇ ਚੋਂ ਅੰਮ੍ਰਿਤਧਾਰੀ ਨਹੀਂ, ਇਹ ਚੀਫ ਖਾਲਸਾ ਦਵਾਉਣ ਵਾਲਿਆਂ ਨੂੰ ਬੁਲਾਉਣ ਡਿਆ। ਤੇ ਜਿਹੜੀ ਜਿਹੜੀ ਬੇਸ਼ਕੀਮਤ ਤੇ ਇੱਕ ਸਾਡੀ ਜਿਹੜੀ ਸਿਰ ਦੀ ਸ਼ਾਨਾ ਬੱਤਾ ਇਤਿਹਾਸ, ਸਾਡੇ ਸਿਰ ਦਾ ਤਾਜ, ਸਾਡੀ ਸੰਸਥਾ ਖਾਲਸਾ ਕਾਲਜ, ਉਹ ਅੰਮ੍ਰਿਤਧਾਰੀ ਲੁੱਟ ਕੇ ਲੈ ਗਏ ਨੇ। ਇਹ ਮਜੀਠੀਆ ਪਰਿਵਾਰ ਅੰਮ੍ਰਿਤਧਾਰੀ ਹੈ, ਹਰਸਿਮਰਤ ਅੰਮ੍ਰਿਤਧਾਰੀ, ਉਹਦੇ ਭਰਾ ਅੰਮ੍ਰਿਤਧਾਰੀ ਨੇ, ਉਹਦਾ ਪਿਓ ਅੰਮ੍ਰਿਤਧਾਰੀ, ਕੌਣ ਅੰਮ੍ਰਿਤਧਾਰੀ ਹੈ? ਫਿਰ ਜਿਹੜਾ ਇਹਨੂੰ ਚਲਾ ਰਿਹਾ, ਜਿਹਨੇ ਇਹਨੂੰ ਨੌਕਰੀ ਦਿੱਤੀ, ਉਹ ਅੰਮ੍ਰਿਤਧਾਰੀ ਹੈ, ਸੁਖਬੀਰ ਬਾਦਲ।
ਸੁਖਬੀਰ ਸਿੰਘ ਬਾਦਲ ਹੈ ਨਹੀਂ ਅੰਮ੍ਰਿਤਧਾਰੀ?
ਆਪ ਤੁਸੀਂ ਦੇਖ ਲਓ, ਜੇ ਅੰਮ੍ਰਿਤਧਾਰੀ ਹੈ ਤਾਂ ਉਹਨੂੰ ਦਸਾਂ ਗੁਰੂਆਂ ਦੇ ਨਾਂ ਪੁੱਛ ਕੇ ਦੇਖ ਲਓ, ਮੂਲ ਮੰਤਰ ਦਾ ਜਾਪ ਸੁਣ ਕੇ ਦੇਖ ਲਓ।
ਪਰ ਸ਼੍ਰੀ ਸਾਹਿਬ ਤੋਂ
ਕਿਰਪਾਨ ਉਹ ਦੇਖਦੀ ਆ, ਉਹ ਹੋਲੀ ਵਾਲੇ ਦਿਨ ਦਿਖਾਈ ਸੀ ਲੋਕਾਂ ਨੇ ਫੋਟੋਆਂ 'ਚ, ਅੱਜ ਵੀ ਅਸੀਂ ਦੇਖਦੇ ਹਾਂ। ਤੇ ਹਰਸਿਮਰਤ ਦੀ ਕਿਰਪਾਨ ਦੇਖ ਲਓ ਕਿੱਥੇ ਆ।